ਇੱਕ ਲਾਹੌਰ ਦਾ ਰਹਿਣ ਵਾਲਾ ਸੀ ਗੁਰੂ ਕਾ ਸਿੱਖ, ਉਹਨੂੰ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਤਲਵੰਡੀ ਸਾਬੋ ਆਏ ਨੇ। ਤੇ ਗੁਰੂ ਸਾਹਿਬ ਨੂੰ, ਉਹਨੂੰ ਪਤਾ ਸੀ ਸਿੱਖਾਂ ਨੂੰ ਵੀ ਗੁਰੂ ਸਾਹਿਬ ਨੂੰ ਘੋੜੇ, ਸ਼ਸਤਰ, ਹਥਿਆਰ ਇਹ ਚੀਜ਼ਾਂ ਜ਼ਿਆਦਾ ਪਸੰਦ ਆਉਂਦੀਆਂ ਨੇ। ਗੁਰੂ ਸਾਹਿਬ ਇਹਨਾਂ ਦਾ ਜ਼ਿਆਦਾ ਜਿਹੜਾ ਹੈ ਨਾ ਉਹ ਕਦਰ ਕਰਦੇ ਨੇ। ਵੈਸੇ ਤਾਂ ਭੇਟਾ ਕਿਸੇ ਦੀ ਰੁਪਈਆ ਆਨਾ ਹੀ ਹੋਵੇ, ਇੱਕ ਟਕਾ ਹੀ ਹੋਵੇ, ਗੁਰੂ ਸਾਹਿਬ ਉਹ ਵੀ ਸਤਿਕਾਰ ਨਾਲ ਪ੍ਰਾਪਤ ਕਰਦੇ ਨੇ, ਪ੍ਰਵਾਨ ਕਰਦੇ ਨੇ। ਉਹ ਜਿਵੇਂ ਇੱਕ ਸਿੱਖ ਸੀ ਨਾ, ਤੇ ਉਹ ਗੁਰੂ ਸਾਹਿਬ ਦੇ ਦਰਬਾਰ 'ਚ ਆਇਆ ਤੇ ਉਹ ਵਿਚਾਰਾ ਗਰੀਬ ਸੀ, ਨਹੀਂ ਕੁਝ ਜੁੜਦਾ ਸੀ, ਉਹ ਇੱਕ ਟਕਾ ਉਹਨੇ ਕਿਵੇਂ ਨਾ ਕਿਵੇਂ ਜੋੜ ਲਿਆ ਤੇ ਉਹ ਟਕਾ ਲੈ ਕੇ ਗੁਰੂ ਸਾਹਿਬ ਦੇ ਦਰਬਾਰ 'ਚ ਇੱਥੇ ਅਨੰਦਪੁਰ ਸਾਹਿਬ ਹਾਜ਼ਰ ਹੋ ਗਿਆ। ਤੇ ਜਦੋਂ ਵੇਖਿਆ ਵੀ ਗੁਰੂ ਸਾਹਿਬ ਦੇ ਮੂਹਰੇ ਤਾਂ ਢੇਰ ਲੱਗੇ ਪਏ ਨੇ ਹੀਰਿਆਂ ਦੇ, ਜਵਾਹਰਾਤ ਦੇ, ਮੋਹਰਾਂ ਦੇ, ਸੋਨੇ ਦੀਆਂ ਮੋਹਰਾਂ, ਪੈਸਿਆਂ ਦੇ ਢੇਰ ਲੱਗੇ ਪਏ ਨੇ, ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ। ਕਹਿੰਦਾ ਵੀ ਮੇਰੇ ਟਕੇ ਦੀ ਇੱਥੇ ਕੀ ਵੈਲਿਊ ਆ, ਮੇਰੇ ਟਕੇ ਦੀ ਕੀ ਕੀਮਤ ਆ। ਉਹਨੇ ਟਕਾ ਮੱਥਾ ਹੀ ਨਹੀਂ ਟੇਕਿਆ ਆਪਦੀ ਨਾ। ਉਦੋਂ ਕੀ ਕਰਦੇ ਹੁੰਦੇ ਸੀ ਲੋਕ ਅਕਸਰ, ਜੇਬਾਂ ਨਹੀਂ ਸੀ ਹੁੰਦੀਆਂ ਇੰਨੀਆਂ ਕੱਪੜਿਆਂ ਦੀਆਂ, ਤੇ ਪੱਗ ਦੇ ਵਿੱਚ ਮਾਇਆ ਹੁੰਦੀ ਸੀ ਨਾ, ਤਾਂ ਸਿਰ ਦੇ ਵਿੱਚ ਪੱਗ ਦੇ ਵਿੱਚ ਟੰਗ ਲਿਆ ਕਰਦੇ ਸੀ। ਉਹਨੇ ਉਹ ਜਿਹੜਾ ਟਕਾ ਸੀ ਨਾ ਉਹ ਆਪਦੀ ਪੱਗ 'ਚ ਟੰਗ ਲਿਆ ਤੇ ਬੈਠਾ ਰਿਹਾ, ਮੱਥਾ ਟੇਕ ਕੇ ਗੁਰੂ ਸਾਹਿਬ ਨੂੰ ਕੁਝ ਵੀ ਭੇਟਾ ਨਾ ਕੀਤਾ ਵੀ ਜੇ ਕਿਸੇ ਨੇ ਵੇਖਿਆ ਤੇ ਸ਼ਰਮ ਆਊਗੀ ਮੈਨੂੰ ਵੀ ਇਹ ਇੱਕ ਟਕਾ ਗੁਰੂ ਸਾਹਿਬ ਨੂੰ ਭੇਟਾ ਕਰਨ ਲੱਗਾ। ਤੇ ਸੰਗਤ 'ਚ ਬੈਠ ਗਿਆ। ਦੀਵਾਨ ਲੱਗਾ ਹੋਇਆ ਸੀ, ਦੀਵਾਨ ਦੀ ਸਮਾਪਤੀ ਹੋਈ ਤੇ ਗੁਰੂ ਸਾਹਿਬ ਨੇ ਕਿਹਾ, ਭਾਈ ਸੰਗਤ ਦੇ ਵਿੱਚ ਨਾ ਸਾਡਾ ਇੱਕ ਚੋਰ ਬੈਠਾ ਹੈ। ਸਾਰੇ ਕਹਿਣ ਵੀ ਕਿਹੜਾ ਚੋਰ ਹੈ? ਤੇ ਉਹਨੂੰ ਵਿਚਾਰੇ ਨੂੰ ਯਾਦ ਚੇਤਾ ਨਹੀਂ ਵੀ ਕਿੱਥੇ ਉਹਨੂੰ ਆਪਦੇ ਟਕਾ ਉਂਝ ਹੀ ਭੁੱਲ ਗਿਆ ਉਹਨੂੰ ਵੀ ਮੈਂ ਲੈ ਕੇ ਵੀ ਕੁਛ ਆਇਆ ਕਿ ਨਹੀਂ। ਫਿਰ ਕੁਝ ਸਮਾਂ ਹੋਇਆ, ਕਹਿੰਦੇ ਭਾਈ ਸੰਗਤ ਦੇ ਵਿੱਚ ਸਾਡਾ ਇੱਕ ਚੋਰ ਬੈਠਾ ਤੇ ਦਸਵੰਧ ਦੀ ਉਹਨੇ ਮਾਇਆ ਲੁਕੋ ਕੇ ਰੱਖੀ ਹੋਈ ਹੈ ਵੀ ਉਹ ਦਸਵੰਧ ਦੀ ਮਾਇਆ ਦੇ ਨਹੀਂ ਰਿਹਾ। ਉਹਨੂੰ ਫਿਰ ਨਾ ਯਾਦ ਚੇਤਾ ਵੀ ਕੋਈ ਹੋਵੇਗਾ, ਕੋਈ ਜ਼ਿਆਦਾ ਮਾਇਆ, ਕੋਈ ਮਸੰਦ ਕੋਈ ਮਾਇਆ ਦਸਵੰਧ ਦੀ ਇਕੱਠੀ ਕਰਕੇ ਲਿਆਇਆ ਹੋਵੇਗਾ, ਨਹੀਂ ਦਿੱਤੀ। ਜਦੋਂ ਨਾ ਨਾ ਉੱਠਿਆ ਤੇ ਗੁਰੂ ਸਾਹਿਬ ਆਪ ਉੱਠ ਕੇ ਚਲੇ ਗਏ ਤੇ ਬਾਹੋਂ ਫੜ ਕੇ ਖੜਾ ਕਰ ਲਿਆ। ਕਹਿੰਦੇ ਲੈ ਭਾਈ ਤੈਨੂੰ ਅਸੀਂ ਕਿੰਨੀ ਵਾਰੀ ਸੱਦਿਆ, ਤੂੰ ਆਉਂਦਾ ਨਹੀਂ, ਵੀ ਸਾਡੀ ਦਸਵੰਧ ਦੀ ਮਾਇਆ ਨੱਪ ਕੇ ਬੈਠਾ ਵੀ ਤੂੰ ਦਿੰਦਾ ਨਹੀਂ। ਤੇ ਗੁਰੂ ਸਾਹਿਬ ਦੇ ਚਰਨੀ ਡਿੱਗ ਪਿਆ, ਅੱਖਾਂ ਚੋਂ ਜਿਹੜੇ ਅਥਰੂ ਚੱਲ ਪਏ, ਗੁਰੂ ਸਾਹਿਬ ਦੇ ਰੋ ਰੋ ਕੇ ਚਰਨ ਧੋਤੇ, ਮਹਾਰਾਜ ਮੈਨੂੰ ਸ਼ਰਮ ਆ ਗਈ, ਮਹਾਰਾਜ ਤੁਹਾਡੇ ਦਰਬਾਰ ਦੇ ਵਿੱਚ ਸੰਗਤਾਂ ਐਡੇ ਐਡੀਆਂ ਕੀਮਤੀ ਚੀਜ਼ਾਂ ਲੈ ਕੇ ਆਉਂਦੀਆਂ ਨੇ, ਮਹਾਰਾਜ ਮੇਰੇ ਗਰੀਬ ਕੋਲ ਇੱਕੋ ਟਕਾ ਹੀ ਸੀ, ਮਹਾਰਾਜ ਮੈਨੂੰ ਸ਼ਰਮ ਆ ਗਈ ਵੀ ਮੈਂ ਕਿਵੇਂ ਤੁਹਾਨੂੰ ਦੇਵਾਂ। ਗੁਰੂ ਸਾਹਿਬ ਨੇ ਉਹਨੂੰ ਖੜਾ ਕਰਕੇ ਨਾ ਉਹਨੂੰ ਛਾਤੀ ਦੇ ਨਾਲ, ਹਿੱਕ ਦੇ ਨਾਲ ਲਾ ਲਿਆ, ਗਲਵੱਕੜੀ ਦੇ ਵਿੱਚ ਲੈ ਲਿਆ। ਕਹਿੰਦੇ ਨਹੀਂ ਭਾਈ, ਤੇਰਾ ਟਕਾ ਸਾਨੂੰ ਨਾ ਬੜੀ ਭਾਵਨਾ ਦੇ ਨਾਲ ਤੂੰ ਪ੍ਰੇਮ ਨਾਲ ਲੈ ਕੇ ਆਇਆ, ਸਾਨੂੰ ਲੱਖਾਂ ਕਰੋੜਾਂ ਤੋਂ ਉੱਤੇ ਹੈ। ਗੁਰੂ ਸਾਹਿਬ ਨੇ ਉਹ ਟਕਾ ਉਹਦਾ ਲੈ ਕਰਕੇ ਆਪਦੀ ਛਾਤੀ ਦੇ ਨਾਲ ਆਪਦੇ ਬੋਝੇ ਦੇ ਵਿੱਚ ਪਾ ਲਿਆ। ਬੜਾ ਖੁਸ਼ ਹੋਇਆ, ਮਹਾਰਾਜ ਤੁਸੀਂ ਗਰੀਬ ਨੂੰ ਇੰਨਾ ਮਾਣ ਦਿੱਤਾ। ਸੋ ਇਸ ਕਰਕੇ ਜੇ ਹੈ ਨਾ ਵੀ ਇਹ ਨਹੀਂ ਗੁਰੂ ਘਰ ਜ਼ਿਆਦਾ ਦੇਵਾਂਗੇ ਤੇ ਤਾਂ ਫਲ ਮਿਲੇਗਾ, ਨਹੀਂ, ਸਾਡੀ ਭਾਵਨਾ ਕੀ ਹੈ। ਦੇਖੋ ਜੇ ਕੋਈ ਬੰਦਾ ਲੱਖ ਰੁਪਈਆ ਕਮਾਉਂਦਾ ਹੈ ਤੇ ਉਹਦਾ ਦਸਵੰਧ 10,000 ਬਣਦਾ ਹੈ, ਤੇ ਜੇ ਕੋਈ ਬੰਦਾ 1000 ਰੁਪਈਆ ਕਮਾਉਂਦਾ ਹੈ ਤੇ ਉਹਦਾ ਦਸਵੰਧ 100 ਬਣਦਾ ਹੈ। ਤੇ ਉਹ ਜੇਕਰ ਉਹ ਲੱਖ ਕਮਾਉਣ ਵਾਲਾ 10,000 ਗੁਰੂ ਘਰ ਦੇਵੇਗਾ ਤੇ 1000 ਕਮਾਉਣ ਵਾਲਾ ਗੁਰੂ ਘਰ 100 ਰੁਪਈਆ ਦੇਵੇਗਾ ਨਾ, ਬਰਾਬਰ ਹੈ, ਕਿਉਂਕਿ ਉਹਨਾਂ ਦੀ ਮਾਇਆ ਜਿਹੜੀ ਹੈ ਉਹ ਬਰਾਬਰ, ਉਹ ਕਮਾਈ ਉਹਨਾਂ ਦੀ ਇਸ ਤਰ੍ਹਾਂ ਹੈ ਨਾ। ਸੋ ਦਸਵੰਧ ਦਾ ਭਾਵ ਦਸਵਾਂ ਹਿੱਸਾ ਹੁੰਦਾ ਹੈ, ਉਹਦਾ 10,000 ਤੇ ਉਹਦਾ 100 ਰੁਪਈਆ, ਤੇ ਜੇ ਕੋਈ 100 ਕਮਾਉਂਦਾ ਹੈ ਉਹਦੇ 10 ਰੁਪਈਏ, ਇਹ ਸਾਰੇ ਬਰਾਬਰ ਨੇ, ਇਹ ਵੱਧ ਘੱਟ ਨਹੀਂ। ਪਰ ਅਸੀਂ ਕੀ ਦੇਖਦੇ ਹਾਂ ਵੀ ਗੁਰੂ ਘਰ ਦੇ ਵਿੱਚ ਕੋਈ 10,000 ਦੇ ਦੇਵੇ ਨਾ, ਵੀ ਉਹਨੂੰ ਬੜਾ ਮਾਣ ਸਤਿਕਾਰ ਦਿੱਤਾ ਜਾਂਦਾ। ਨਹੀਂ, ਇਹ ਭਾਈ ਉਹਦੀ ਕਮਾਈ ਜ਼ਿਆਦਾ ਹੈ। ਉਹ 10,000 ਦੇਣ ਜੋਗਾ ਤਾਂ ਹੋਇਆ ਕਿਉਂਕਿ ਗੁਰੂ ਨੇ ਜੋ ਹੈ ਨਾ ਉਹਨੂੰ ਇੰਨੇ ਜੋਗਾ ਕੀਤਾ ਹੈ, ਇਸੇ ਕਰਕੇ ਉਹ ਇੰਨੇ ਦੇਣ ਜੋਗਾ ਹੋਇਆ ਹੈ। ਇਸੇ ਲਈ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਸਵੰਧ ਦੀ ਮਾਇਆ ਜੋ ਵੀ ਲੈ ਕਰਕੇ ਆਉਂਦਾ ਸੀ, ਚਾਹੇ ਥੋੜੀ ਜਾਂ ਬਹੁਤੀ, ਸਤਿਕਾਰ ਕਰਦੇ ਸੀ ਵੀ ਇਹਨੇ ਗੁਰੂ ਦਾ ਹੁਕਮ ਮੰਨਿਆ ਹੈ, ਦਸਵੰਧ ਦੀ ਮਾਇਆ ਗੁਰੂ ਘਰ ਦੇਣੀ ਕੀਤੀ ਹੈ।